ਕੋਰੋਨਾ ਵਾਇਰਸ ਕਾਰਨ ਜਿੱਥੇ ਪੂਰੇ ਦੇਸ਼ ਵਿੱਚ ਕੇਂਦਰ ਸਰਕਾਰ ਵੱਲੋਂ ਲਾਕਡਾਊਨ ਵਧਾ ਕੇ 17 ਮਈ ਤੱਕ ਕਰ ਦਿੱਤਾ ਗਿਆ ਹੈ, ਉੱਥੇ ਹੀ ਪੂਰੇ ਪੰਜਾਬ ਵਿੱਚ ਕਰਫਿਊ ਲਗਾਤਾਰ ਜਾਰੀ ਹੈ। ਕੋਰੋਨਾ ਸੰਕਰਮਣ ਨੂੰ ਵੇਖਦੇ ਹੋਏ ਲੋਕਾਂ ਤੋਂ ਸਰਕਾਰ ਵੱਲੋਂ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਲੋਕ ਆਪਣੇ ਘਰਾਂ ਵਿੱਚ ਸੁਰੱਖਿਅਤ ਰਹਿਣ। ਉੱਥੇ ਹੀ ਲੋਕਾਂ ਤੱਕ ਉਹਨਾਂ ਦੇ ਘਰ ਖਾਣ ਪੀਣ ਨੂੰ ਰਾਸ਼ਨ ਪਹੁੰਚਾਉਣ ਲਈ ਸਰਕਾਰ ਵੀ ਵਚਨਬੱਧ ਹੈ। ਪਰ Amritsar ਵਿਖੇ ਐਮਐਲਏ ਇੰਦਰਜੀਤ ਸਿੰਘ ਦੱਖਣੀ ਹਲਕੇ ਦੇ ਨਿਵਾਸੀਆਂ ਨੇ ਘਰ ਦੇ ਬਾਹਰ ਖੜ੍ਹ ਕੇ ਰਾਸ਼ਨ ਨਾ ਮਿਲਣ ਕਾਰਨ ਪ੍ਰਦਰਸ਼ਨ ਕੀਤਾ। ਇਸ ਦੌਰਾਨ Congress ਪਾਰਟੀ ਦੇ ਇੱਕ ਕਰਮਚਾਰੀ ਆਪਣੀ ਹੀ ਪਾਰਟੀ ਦੇ ਖਿਲਾਫ ਮੋਰਚਾ ਖੋਲ੍ਹ ਕੇ ਨਾਅਰੇਬਾਜ਼ੀ ਕੀਤੀ ਅਤੇ ਮੰਗ ਕੀਤੀ ਕਿ ਉਹਨਾਂ ਦੇ ਸੂਬਾ ਸਰਕਾਰ ਵੱਲੋਂ ਉਹਨਾਂ ਨੂੰ ਖਾਣ ਪੀਣ ਦੀਆਂ ਕੋਈ ਵੀ ਸੁਵਿਧਾ ਮੁਹੱਈਆ ਨਹੀਂ ਕਰਵਾਇਆ ਜਾ ਰਿਹਾ ਅਤੇ ਉਹਨਾਂ ਦੇ ਐਮਐਲਏ ਉਹਨਾਂ ਦੇ ਇਲਾਕੇ ਦੇ ਵਿੱਚ ਇੱਕ ਵਾਰ ਵੀ ਨਹੀਂ ਗਏ।
ਨਾ ਤੇ ਸਾਡੇ ਨੀਲੇ ਕਾਰਡ ਬਣੇ ਜੀ, ਹੈਂ। ਲੋਕ ਨੀਲੇ ਕਾਰਡਾਂ ਵਾਲਿਆਂ ਨੂੰ ਕਣਕਾਂ ਮਿਲ ਗਈਆਂ, ਦਾਲਾਂ ਮਿਲ ਗਈਆਂ, ਜਿਨ੍ਹਾਂ ਦੇ ਬਣੇ ਨਹੀਂ ਉਹ ਲੋਕ ਕਿੱਥੇ ਜਾਣ? ਉਹ ਵੋਟਾਂ ਤੇ ਇਹਨਾਂ ਲੋਕਾਂ ਨੂੰ ਹੀ ਪਾਉਣ ਡਏ ਆ ਨਾ, ਤੇ ਜੇ ਉਹ ਲੋਕਾਂ ਨੇ ਘਰਾਂ 'ਚ ਭੁੱਖੇ ਮਰਨਾ ਤਾਂ ਕੀ ਫਾਇਦਾ ਇਹੋ ਜਿਹੀਆਂ ਸਰਕਾਰਾਂ ਦਾ?
ਮੈਂ ਪੁੱਛਣਾ ਚਾਹੁੰਦਾ ਹਾਂ ਇਲਾਕਾ ਨਿਵਾਸੀਆਂ ਨੂੰ।
ਅੱਜ ਕਿੰਨੇ ਦਿਨ ਹੋ ਗਏ ਰਾਸ਼ਨ ਮਿਲਿਆ?
ਡੇਢ ਮਹੀਨਾ ਹੋ ਗਿਆ, ਕੋਈ ਵੜਿਆ ਹੀ ਨਹੀਂ ਆਣ ਕੇ ਸਾਡੇ ਇਲਾਕੇ 'ਚ, ਕੋਈ ਵੜਿਆ ਹੀ ਨਹੀਂ। ਸਭ ਦਿਹਾੜੀਦਾਰ ਬੰਦੇ ਇੱਥੇ।
ਸਰਕਾਰ ਵੱਲੋਂ ਕਿਹਾ ਗਿਆ ਰਾਸ਼ਨ ਦਿੱਤਾ ਜਾ ਰਿਹਾ ਇਲਾਕੇ 'ਚ?
ਕੌਣ ਕਹਿੰਦਾ?
ਮੈਂ ਪੁੱਛਣਾ ਚਾਹੁੰਦਾ ਹਾਂ ਇਲਾਕਾ ਨਿਵਾਸੀਆਂ ਨੂੰ।
ਸਰਕਾਰ ਕਹਿੰਦੀ।
ਕੋਈ ਕਿਸੇ ਨੂੰ ਕੁਝ ਨਹੀਂ ਭਾਜੀ ਮਿਲਿਆ ਇੱਥੇ, ਤੇ ਸਾਰੇ ਐਵੇਂ ਬੈਠੇ ਜੇ। ਤਾਂ ਹੀ ਹੁਣ ਆਵਾਜ਼ ਉਠਾਈ ਆ ਵੀ ਸਾਨੂੰ ਮਤਲਬ ਕੁਛ ਦਿਓ, ਸਾਡੇ ਤੇ ਭੁੱਖੇ ਮਰਨ ਡਏ ਘਰਾਂ 'ਚ ਬੈਠੇ। ਦਿਹਾੜੀਦਾਰ ਬੰਦੇ ਸਭ ਇੱਕੋ ਜਿਹੇ ਸਾਰੇ, ਕੋਈ ਕਿਸੇ ਦਾ ਨਹੀਂ ਹੈਗਾ।
Amritsar ਤੋਂ ਬਿਊਰੋ ਰਿਪੋਰਟ, SMZ News.